ਮਾਰਕੀਟ ਦਾ ਦੁੱਧ ਜਿਹੜਾ ਅਸੀਂ ਲੈ ਕੇ ਆ ਰਹੇ ਹਾਂ, ਉਹ 70 ਰੁਪਏ ਕਿਲੋ ਪੈ ਰਿਹਾ।
ਠੀਕ ਹੈ।
ਔਰ ਉਹਦੇ ਚ 80% ਜ਼ਹਿਰ ਆ ਰਿਹਾ। ਜਿਹੜਾ ਅੱਜ ਆਪਾਂ ਦੁੱਧ ਲੈ ਕੇ ਆ ਰਹੇ ਹਾਂ ਨੈਚੁਰਲ, ਔਰ ਦੁੱਧ ਪੈਗਾ ਉਹ 40 ਰੁਪਏ ਲੀਟਰ।
ਅੱਜ ਜਿਹੜਾ ਅਸੀਂ ਦੁੱਧ ਲੈ ਕੇ ਆਏ ਆ, ਇਹ ਦੁੱਧ ਅੱਜ ਦੋ ਵਿਛੜੀਆਂ ਰੂਹਾਂ ਨੂੰ ਮਿਲਾਉਣ ਵਾਲਾ ਕੰਮ ਕਰੇਗਾ। ਜਿਨ੍ਹਾਂ ਦੇ ਵਿੱਚ ਆਪਸੀ ਮੁਹੱਬਤ ਘਟ ਚੁੱਕੀ ਆ, ਜਿਹੜੇ ਇੱਕ ਦੂਜੇ ਨੂੰ ਦੇਖਣਾ ਵੀ ਨਹੀਂ ਪਸੰਦ ਕਰਦੇ, ਇਹ ਦੁੱਧ ਅੱਜ ਉਹਨਾਂ ਦਾ ਤਾਲਮੇਲ ਕਰਾਏਗਾ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁਹੱਬਤੀ ਸ਼ੇਕ।
ਬਿਲਕੁਲ ਜੀ, ਬਿਲਕੁਲ।
10-10 ਸਾਲ ਦੀਆਂ ਬੱਚੀਆਂ ਨੂੰ ਮੈਂਸੀ ਸ਼ੁਰੂ ਹੋ ਰਿਹਾ, 8 ਸਾਲ ਦੇ ਬੱਚੇ ਸ਼ੁਰੂ, ਉਹ ਕਿਉਂ ਹੋ ਰਿਹਾ? ਕਿਉਂਕਿ ਜਦੋਂ ਦੁੱਧ ਇਸ ਤਰ੍ਹਾਂ ਕੈਮੀਕਲ ਫਾਰਮ ਦੇ ਵਿੱਚ ਆਏਗਾ, ਪਲੱਸ ਉਹ ਇੰਜੈਕਸ਼ਨ ਤੇ ਯੂਰੀਆ ਜਿਹੜਾ ਆਏਗਾ, ਤਾਂ ਸਾਡੇ ਜਿਹੜੇ ਹਾਰਮੋਨ ਆ ਉਹ ਖਤਮ ਹੋ ਡੈਮੇਜ ਹੋ ਜਾਣਗੇ, ਨੈਗੇਟਿਵ ਕੰਮ ਕਰਨਗੇ, ਬਾਝਪਨ ਤੇ ਨਿਪੁੰਸਕਤਾ ਵੱਧ ਜਾਏਗੀ। ਪਰ ਅੱਜ ਆਪਾਂ ਚੀਜ਼ ਜਿਹੜੀ ਲੈ ਕੇ ਆਏ ਨਾ, ਨੈਚੁਰਲ ਨੈਚੁਰਲ ਦੁੱਧ ਆਪਾਂ ਤਿਆਰ ਕਰਾਂਗੇ।
ਨੈਚੁਰਲ ਦੁੱਧ?
ਬਿਲਕੁਲ ਜੀ, 101% ਨੈਚੁਰਲ।
ਸਾਨੂੰ ਇਹ ਦੱਸੋ ਵੀ ਹੁਣ ਇਹ ਜਿਹੜਾ ਨੁਸਖਾ ਫਾਰਮੂਲਾ ਹੈ, ਇਹ ਤਿਆਰ ਕਿਵੇਂ ਹੋਣਾ?